ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਪੰਜ ਤਖਤਾਂ ਅਤੇ ਹੋਰ ਕਈ ਵੱਖ-ਵੱਖ ਗੁਰਦੁਆਰਾ ਸਾਹਿਬ ਦੀ ਯਾਤਰਾ ਕਰਨ ਵਾਸਤੇ ਰੇਲਵੇ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਇੱਕ ਵਿਸ਼ੇਸ਼ ਪੰਜ ਤਖਤਾਂ ਦੀ ਯਾਤਰਾ ਸ਼ੁਰੂ ਕੀਤੀ ਗਈ ਸੀ। ਅੱਜ ਦਸਾਂ ਪਾਤਸ਼ਾਹਾਂ ਦੀ ਹਜ਼ੂਰੀ ਵਿੱਚ ਟ੍ਰੇਨ ਕੋਟਕਪੂਰਾ ਵਿਖੇ ਪਹੁੰਚੀ, ਜਿੱਥੇ ਸੰਗਤਾਂ ਨੇ ਪੰਜਾਂ ਤਖਤਾਂ ਦੀ ਯਾਤਰਾ ਕਰ ਰਹੇ ਸੰਗਤਾਂ ਦਾ ਫੁੱਲਾਂ ਦੀ ਵਰਖਾ ਅਤੇ ਠੰਡੇ ਮਿੱਠੇ ਜਲ ਅਤੇ ਲੱਡੂ ਵੰਡ ਕੇ ਨਿੱਘਾ ਸਵਾਗਤ ਕੀਤਾ ਅਤੇ ਕੋਟਕਪੂਰਾ ਦੇ ਸੰਗਤਾਂ ਨੇ ਰੇਲ ਮੰਤਰੀ ਰਵਨੀਤ ਸਿੰਘ ਬਿੱਟੂ ਨੂੰ ਇਹ ਗੁਜ਼ਾਰਿਸ਼ ਕੀਤੀ ਕਿ ਇਸੇ ਹੀ ਤਰ੍ਹਾਂ ਪੰਜ ਤਖਤਾਂ ਦੀ ਯਾਤਰਾ ਹਰ ਮਹੀਨੇ ਹੋਣੀ ਚਾਹੀਦੀ ਹੈ ਅਤੇ ਹਰ ਸਟੇਸ਼ਨ ਤੇ ਆਸਾਨੀ ਨਾਲ ਬੁਕਿੰਗ ਕਰਕੇ ਸੰਗਤਾਂ ਪੰਜੇ ਤਖਤਾਂ ਦੀ ਯਾਤਰਾ ਕਰ ਸਕਣ। ਦੇਖਦੇ ਹਾਂ ਪੂਰੀ ਰਿਪੋਰਟ।
ਤੁਹਾਨੂੰ ਕੀ ਕਹਿਣਾ ਇਸ ਬਾਰੇ?
ਸਾਨੂੰ ਬਹੁਤ ਚੰਗਾ ਲੱਗ ਰਿਹਾ, ਸ- ਸੰਗਤ ਦਾ ਵੀ ਬਹੁਤ ਸਪੋਰਟ ਮਿਲ ਰਿਹਾ ਹੈ। ਸੰਗਤ ਦਾ ਪਿਆਰ ਦੇਖ ਕੇ ਸਾਨੂੰ ਬਹੁਤ ਚੰਗਾ ਲੱਗ ਰਿਹਾ ਹੈ। ਹੁਣ ਚਾਰ ਤਖਤ ਦੀ ਯਾਤਰਾ ਹੋ ਚੁੱਕੀ ਹੈ, ਹੁਣ ਇੱਕ ਤਖਤ ਬਾਕੀ ਹੈ, ਅਸੀਂ ਚੱਲੇ ਹਾਂ ਹਰਿਮੰਦਰ ਸਾਹਿਬ।
ਤੇ ਟ੍ਰੇਨ ਦੇ ਅੰਦਰ ਕੀ ਕੀ ਸਹੂਲਤਾਂ ਮਿਲ ਰਹੀਆਂ ਤੁਹਾਨੂੰ?
ਸਾਰੀ ਚੀਜ਼ें ਬਰਾਬਰ ਮਿਲ ਰਹੀ ਹੈ। ਖਾਣਾ, ਸਵੇਰ ਨਾਸ਼ਤਾ, ਖਾਣਾ ਤੇ ਸ਼ਾਮ ਦਾ ਡਿਨਰ, ਇਹ ਸਭ ਬਰਾਬਰ ਮਿਲ ਰਿਹਾ ਹੈ। ਪਾਣੀ, ਹਰ ਚੀਜ਼, ਸੰਗਤ ਵੀ ਬਹੁਤ ਕੁਝ ਲਾ ਕੇ ਦੇ ਰਹੀ ਹੈ ਸਾਨੂੰ।
ਕਿੱਦਾਂ ਦਾ ਲੱਗਾ ਤੁਹਾਨੂੰ ਸਫ਼ਰ ਇਹ?
ਬਹੁਤ ਚੰਗਾ ਲੱਗਾ ਹੈ। ਇਵੇਂ ਲੱਗ ਰਿਹਾ ਹੈ ਕਿ ਸਾ- ਸਾਡੇ ਗੁਰੂ ਮਹਾਰਾਜ ਸਾਡੇ ਨਾਲ ਚੱਲ ਰਿਹਾ।
ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਆਏ ਹੋ, ਕਿਵੇਂ ਲੱਗਿਆ ਤੁਹਾਨੂੰ ਪੰਜਾਬ ਦਾ ਸਫ਼ਰ?
ਬਹੁਤ ਚੰਗਾ ਲੱਗ ਰਿਹਾ, ਬਹੁਤ ਚੰਗਾ। ਇੱਥੋਂ ਦੀ ਸੰਗਤ ਦਾ ਪਿਆਰ, ਇਹ ਸਭ।
ਹੁਣ ਤੁਸੀਂ ਕ- ਹੁਣ ਤੱਕ ਕਿੱਥੋਂ ਕਿੱਥੋਂ ਦੇ ਦਰਸ਼ਨ ਕਰਕੇ ਆਏ ਹੋ, ਕਿਹੜੇ ਕਿਹੜੇ?
ਅ, ਮੈਂ ਤਾਂ ਹੁਣ ਅ, ਪਟਨਾ ਸਾਹਿਬ, ਅ, ਦਿੱਲ- ਦਿੱਲੀ ਸ਼ੀਸ਼ਗੰਜ ਸਾਹਿਬ ਤੇ ਹੁਣ ਫਤਿਹਗੜ੍ਹ ਸਾਹਿਬ ਅ, ਅਤੇ ਦਮਦਮਾ ਸਾਹਿਬ, ਹੁਣ ਹਰਿਮੰਦਰ ਸਾਹਿਬ ਚੱਲੇ ਹਾਂ ਅਸੀਂ।
ਹੁਣ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਣ ਵਾਲੀ ਹੈਗੀ। ਸੰਗਤ ਦੇ ਵਿੱਚ ਆਪਣੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਬਹੁਤ ਚਾਅ ਹੈਗਾ, ਪਿਆਰ ਹੈਗਾ ਤੇ ਸਾਰੀ ਸੰਗਤ ਬਹੁਤ ਮਾਨ ਸਨਮਾਨ ਕਰਨ ਲੱਗੀ। ਗੁਰੂ ਸਾਹਿਬ ਦੇ ਘੋੜੇ ਹੈਗੇ, ਹੱਥ ਲਿਖਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਹੈਗੇ ਤੇ ਇਹਦੇ ਵਿੱਚ ਰਹਿਰਾਸ ਸਾਹਿਬ ਦਾ ਪਾਠ, ਸੋਦਰ ਦੀ ਹਾਜ਼ਰੀ, ਸਭ ਕੁਝ ਇਹਦੇ ਵਿੱਚ ਨਿਭਾਈ ਜਾ ਰਹੀ ਹੈਗੀ।
ਬਾਬਾ ਜੀ, ਕਿੱਦਾਂ ਦਾ ਸਫ਼ਰ ਰਿਹਾ? ਕਿੱਦਾਂ ਦਾ ਸਫ਼ਰ ਰਿਹਾ?
ਬਹੁਤ ਵਧੀਆ ਰਿਹਾ ਸਫ਼ਰ, ਬਹੁਤ ਵਧੀਆ ਰਿਹਾ ਸਫ਼ਰ।
ਸਰਕਾਰ ਵੱਲੋਂ ਕੋਈ ਇੰਤਜ਼ਾਮ ਕੀਤਾ ਨੇ? ਸਰਕਾਰ ਵੱਲੋਂ ਕੋਈ ਇੰਤਜ਼ਾਮ ਕੀਤਾ ਜਾਵੇ?
ਕਿਹੜੀ ਸਰਕਾਰ ਵੱਲੋਂ? ਰੇ- ਰੇਲ ਮੰਤਰੀ ਰਵਨੀਤ ਸਿੰਘ ਜੀ ਬਿੱਟੂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਉਹਨਾਂ ਨੇ ਇਹ ਜਿਹੜੀ ਧਾਰਮਿਕ ਬੋਗੀ ਹੈਗੀ, ਇਹ ਸਾਨੂੰ ਉਪਲਬਧ ਕਰਵਾ ਕੇ ਦਿੱਤੀ, ਨਹੀਂ ਹੋ ਰਹੀ ਸੀਗੀ। ਉਹਨਾਂ ਨੇ ਬਹੁਤ ਸਾਨੂੰ ਮਦਦ ਕੀਤੀ ਉਹਦੇ ਲਈ ਤੇ ਉਹਨਾਂ ਦੇ ਵੀ ਅਸੀਂ ਬਹੁਤ ਬਹੁਤ ਧੰਨਵਾਦੀ ਹੈਗੇ, ਰਵਨੀਤ ਸਿੰਘ ਜੀ ਬਿੱਟੂ ਦੇ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਸੁਭਾਗਾ ਦਿਨ, ਕੋਟਕਪੂਰੇ ਦੇ ਵਿੱਚ ਸ੍ਰੀ ਹਜੂਰ ਸਾਹਿਬ, ਪਟਨਾ ਸਾਹਿਬ, ਜੋ ਪੰਜ ਤਖਤਾਂ ਦੀ ਯਾਤਰਾ ਲਈ ਰੇਲਵੇ ਨੇ ਟ੍ਰੇਨ ਚਲਾਈ ਹੈ, ਉਹ ਟ੍ਰੇਨ ਕੋਟਕਪੂਰੇ ਪਹੁੰਚੀ ਹੈ। ਸਵਾਗਤ ਕੀਤਾ ਹੈ। ਸੰਗਤਾਂ 'ਚ ਬੜਾ ਉਤਸ਼ਾਹ ਸੀ ਔਰ ਰੇਲਵੇ ਦਾ ਵੀ ਧੰਨਵਾਦੀ ਹੈ, ਸਟੇਸ਼ਨ ਮਾਸਟਰ ਦੇ ਧੰਨਵਾਦੀ ਹੈ, ਇੱਥੋਂ ਦਾ ਪੁਲਿਸ ਸਟਾਫ, ਉਹਨਾਂ ਨੇ ਵੀ ਬੜੀ ਸਾਨੂੰ ਮਦਦ ਕੀਤੀ ਹੈ। ਸਭ ਤੋਂ ਵੱਧ ਅਸੀਂ ਧੰਨਵਾਦ ਕਰਦੇ ਹਾਂ ਸੰਗਤ ਦਾ, ਜਿਨ੍ਹਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਸੰਗਤਾਂ ਨੂੰ ਲੱਡੂ ਛਕਾਏ, ਪ੍ਰੈਸ ਰਿਪੋਰਟਰਾਂ ਦਾ, ਆੜ੍ਹਤੀਆ ਐਸੋਸੀਏਸ਼ਨ ਦਾ, ਗੱਲ ਕਰੀਏ ਹਰ ਵਰਗ ਦੇ ਲੋਕਾਂ ਨੇ ਆ ਕੇ ਸਾਨੂੰ ਸਹਿਯੋਗ ਦਿੱਤਾ ਹੈ ਤੇ ਰੇਲਵੇ ਨੇ ਜਿਹੜੀ ਇਹ ਟ੍ਰੇਨ ਚਲਾਈ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਪੱਤਰਕਾਰਾਂ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵੱਧ ਚੜ੍ਹ ਕੇ। ਇਹ ਸ਼੍ਰੀ ਨੰਦੇੜ ਸਾਹਿਬ ਤੋਂ ਚੱਲੀ ਹੈ ਤੇ ਪੱਚੀ ਤਰੀਕ ਨੂੰ ਚੱਲੀ ਸੀ। ਅੱਜ ਸ਼ਾਮ ਨੂੰ ਦਾ ਸਟੇ ਜਿਹੜਾ ਅੰਮ੍ਰਿਤਸਰ ਦਾ ਹੈ ਤੇ ਪੰਜ ਤਖਤਾਂ ਦੇ ਦਰਸ਼ਨ ਕਰਦੇ ਹੋਈ ਵਾਪਸ ਨੰਦੇੜ ਸਾਹਿਬ ਵੀ ਪਹੁੰਚੂਗੀ। ਬਹੁਤ ਬਹੁਤ ਸੰਗਤ ਨੇ ਉਤਸ਼ਾਹ ਦਿਖਾਇਆ ਹੈ।
ਕੀ ਤੁਸੀਂ ਇਹ ਚਾਹੁੰਦੇ ਹੋ ਵੀ ਇਹ ਜਿਹੀਆਂ ਸਰ ਜੇ- ਜੋ ਜੋ ਪ- ਜਿਹੜੇ ਇਹ ਟ੍ਰੇਨ ਦਾ ਉਪਰਾਲਾ ਹੋਇਆ, ਕੀ ਤੁਸੀਂ ਚਾਹੁੰਦੇ ਹੋ ਵੀ ਇਹ ਜਿਹੀਆਂ ਟ੍ਰੇਨਾਂ ਰੈਗੂਲਰ ਇੱਥੇ ਚੱਲਣ?
ਭਾਰਤ ਸਰਕਾਰ ਦਾ ਉਪਰਾਲਾ। ਹਾਂ, ਇਹ ਮੈਂ ਬਿੱਟੂ ਜੀ ਨੇ ਇਹ ਟ੍ਰੇਨ ਨੂੰ ਝੰਡੀ ਦਿੱਤੀ ਸੀ, ਹਰੀ ਝੰਡੀ, ਰਵਨੀਤ ਬਿੱਟੂ ਜੀ ਨੇ, ਤੇ ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕਰੂੰਗਾ ਵੀ ਇਹ ਟ੍ਰੇਨ ਹਰ ਮਹੀਨੇ ਨਹੀਂ ਤਾਂ ਹਰ ਹਫਤੇ ਨਹੀਂ ਤਾਂ ਘੱਟੋ ਘੱਟ ਮਹੀਨੇ ਬਾਅਦ ਜ਼ਰੂਰ ਚੱਲਣੀ ਚਾਹੀਦੀ ਹੈ, ਤਾਂ ਕਿ ਸਾਰੀ ਹੀ ਸੰਗਤ, ਜੋ ਆਦਮੀ ਨਹੀਂ ਜਾ ਸਕਦੇ, ਉਪਰਾਲਾ ਨਹੀਂ ਕਰ ਸਕਦੇ, ਇਸ ਟ੍ਰੇਨ ਰਾਹੀਂ ਉਹ ਪੰਜਾਂ ਤਖਤਾਂ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰ ਸਕਣ।
ਰੈਗੂਲਰ ਚੱਲਦੀਆਂ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
हनुमान साहब मक्कड़ साहब की तरफ से एक रिक्वेस्ट आई थी सवेरे कि भाई गाड़ी को दो मिनट का स्टॉपेज दिया जाए यहाँ, और हमने सर आगे हमारे हायर लेवल के जो ऑफिसर्स हैं उनसे रिक्वेस्ट की इसको रोकने के लिए, और उन्होंने इसको एक्सेप्ट करते हुए यहाँ स्टॉपेज दिया है सर।
सर, कैसा लगा?
बहुत अच्छा लगा सर कि इतनी अच्छी मतलब हुजूम इकट्ठा हुआ है और रिलीजियस भावनाओं से जुड़े हुए हैं सभी।
सर, आपके विभाग की तरफ से ये जो ਉਪਰਾਲਾ किया गया, वो कैसा लगा?
सर, डिपार्टमेंट ने तो सिर्फ स्टॉपेज ही दिया है यहाँ, जैसे कि आपकी रिक्वेस्ट पे कि वो आया था, उसके अकॉर्डिंग हमने यहाँ रोक के चलाई है सर।